B C wild fire service ਨੇ ਸੂਬੇ ਦੇ ਜ਼ਿਆਦਾਤਰ ਅੰਦਰੂਨੀ ਹਿੱਸੇ ਨੂੰ ਕਵਰ ਕਰਨ ਦੇ ਲਈ ਪੰਜ ਮਹੀਨਿਆਂ ਦੀ ਖੁੱਲੀ ਅੱਗ ਤੇ ਪਾਬੰਦੀ ਦਾ ਐਲਾਨ ਕੀਤਾ ਹੈ, ਕਿਉਂਕਿ ਅੱਗ ਦਾ ਮੌਸਮ ਜਲਦੀ ਸ਼ੁਰੂ ਹੁੰਦਾ ਹੈ। ਕੈਮਲੂਪਸ ਫਾਇਰ ਸੈਂਟਰ ਦੇ ਵਿੱਚ ਸ਼੍ਰੇਣੀ ਤਿੰਨ ਅੱਗ ਲਗਾਉਣ ਤੇ ਪਾਬੰਦੀ ਤਿੰਨ ਮਈ ਤੋਂ ਗਿਆਰਾਂ ਅਕਤੂਬਰ ਤੱਕ ਚੱਲੇਗੀ ਤੇ ਲੋਕਾਂ ਨੂੰ ਇੱਕੋ ਸਮੇਂ ਇੱਕ ਜਾਇਦਾਦ ਤੇ ਤਿੰਨ ਜਾਂ ਇਸ ਤੋਂ ਵੱਧ ਅੱਗ ਲਗਾਉਣ ਦੀ ਮਨਾਹੀ ਹੋਵੇਗੀ ਜਾਂ ਕੋਈ ਵੀ ਇੱਕ ਅੱਗ ਦੇ ਦੋ ਮੀਟਰ ਉਚਾਈ ਜਾਂ ਤਿੰਨ ਮੀਟਰ ਚੌੜਾਈ ਤੋਂ ਵੱਡੇ ਢੇਰ ਨੂੰ ਸਾੜਦੀ ਹੈ। ਸੇਵਾ ਦਾ ਕਹਿਣਾ ਹੈ ਕਿ ਜ਼ੀਰੋ ਦਸ਼ਮਲਵ ਦੋ ਹੈਕਟੇਅਰ ਤੋਂ ਵੱਡੇ ਘਾਹ ਤੇ ਵੀ ਪਾਬੰਦੀ ਲਗਾਈ ਜਾਵੇਗੀ। ਪਾਬੰਦੀ ਦੁਆਰਾ ਕਵਰ ਕੀਤੇ ਗਏ ਖੇਤਰਾਂ ਦੇ ਵਿੱਚ ਲਿਲੂਏਟ, ਕੈਮਲੂਪਸ, ਮੈਰਿਟ, ਵਰਨੌਨ ਤੇ ਪੈਟਿੰਗਟਨ ਫਾਇਰ ਜ਼ੋਨ ਸ਼ਾਮਿਲ ਹੈ। ਸੋਕੇ ਦੀ ਸਥਿਤੀ ਦੇ ਵਿੱਚ ਅਜੇ ਵੀ ਬੀਸੀ ਦੇ ਬਹੁਤ ਸਾਰੇ ਹਿੱਸੇ ਨੂੰ ਕਵਰ ਕਰਦੀਆਂ ਨੇ ਤੇ ਫਾਇਰ ਅਧਿਕਾਰੀ ਪਿਛਲੇ ਸਾਲ ਦੇ ਰਿਕਾਰਡ ਦੀ ਤਬਾਹੀ ਤੋਂ ਬਾਅਦ ਇੱਕ ਹੋਰ ਚੁਣੌਤੀਪੂਰਨ ਸੀਜ਼ਨ ਦੀ ਚਿੰਤਾ ਕਰਦੇ ਨੇ। ਛੋਟੇ ਜਿਹੇ ਕਸਬੇ ਅੰਡਾਕੋ ਲਈ ਹਫ਼ਤੇ ਦੇ ਅੰਤ ਦੇ ਵਿੱਚ ਅੰਦਰੂਨੀ ਖੇਤਰ ਵਿੱਚ ਜਾਰੀ ਕੀਤੀ ਗਈ ਇੱਕ ਜੰਗਲੀ ਅੱਗ ਨਿਕਾਸੀ ਚੇਤਾਵਨੀ ਨੂੰ ਹੁਣ ਰੱਦ ਕਰ ਦਿੱਤਾ ਹੈ, ਜਦੋਂ ਕਿ ਕੈਰੀਬਿਊ ਦੇ ਵਿੱਚ ਬਰਗੇਸ ਕ੍ਰੀਕ ਜੰਗਲ ਦੀ ਅੱਗ ਲਈ ਇੱਕ ਹੋਰ ਚੇਤਾਵਨੀ ਜਾਰੀ ਹੈ। ਨਿਵਾਸੀਆਂ ਨੂੰ ਥੋੜੇ ਸਮੇਂ ਦੇ ਨੋਟਿਸ ਤੇ ਛੱਡਣ ਲਈ ਤਿਆਰ ਰਹਿਣ ਲਈ ਕਿਹਾ ਗਿਆ ਹੈ। ਵੈਨਕੂਵਰ ਤੋਂ ਲਗਭਗ ਛੇ ਸੌ ਕਿਲੋਮੀਟਰ ਉੱਤਰ ਵੱਲ ਅਠਾਰਾਂ ਸੌ ਹੈਕਟੇਅਰ ਬਰਗੇਸ ਕ੍ਰੀਕ ਦੀ ਅੱਗ ਲਗਾਤਾਰ ਕਾਬੂ ਤੋਂ ਬਾਹਰ ਹੈ। ਜੰਗਲੀ ਅੱਗ ਸੇਵਾ ਵੈਬਸਾਈਟ ਦੇ ਅਨੁਸਾਰ ਜਦੋਂ ਕਿ ਪੱਚੀ ਹੈਕਟੇਅਰ ਦੀ ਅੱਗ, ਜੋ ਕਿ ਚਾਰ ਸੌ ਕਿਲੋਮੀਟਰ ਉੱਤਰ ਪੱਛਮ ਵਿੱਚ ਐਡਾਂਕੋ ਨੂੰ ਧਮਕੀ ਦੇ ਰਹੀ ਸੀ, ਨੂੰ ਹੁਣ ਕਾਬੂ ਕਰ ਲਿਆ ਗਿਆ ਹੈ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਲਿਬਰਲਾਂ ਨੇ ਆਪਣੇ ਤਾਜ਼ਾ ਸਰਵੇਖਣ ਦੇ ਵਿੱਚ ਵੋਟਰਾਂ ਦਾ ਦਿਲ ਕੁਝ ਖਾਸ ਜਿੱਤ ਨਹੀਂ ਪਾਏ, ਪਰ ਨਵੇਂ ਘਰ ਬਣਾਉਣ ਦੀ ਯੋਜਨਾ ਨੇ ਉਹਨਾਂ ਦੇ ਲਈ ਲੋਕਾਂ ਦਾ ਸਮਰਥਨ ਜ਼ਰੂਰ ਹਾਸਲ ਕੀਤਾ ਹੈ। ਇੱਕੀ ਫੀਸਦੀ ਨੇ ਕਿਹਾ ਹੈ ਕਿ ਉਹਨਾਂ ਦੀ ਇੱਕ ਪੋਜ਼ਿਟਿਵ ਰਾਏ ਹੈ ਤੇ ਇੱਕ ਤਿਹਾਈ ਇਸ ਦੇ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਦੇ। ਐਲਬਰਟਾ ਦੇ ਲੋਕ ਇਹ ਕਹਿਣ ਦੀ ਸਭ ਤੋਂ ਵੱਧ ਸੰਭਾਵਨਾ ਰੱਖਦੇ ਸਨ ਕਿ ਉਹਨਾਂ ਦਾ ਬਜਟ ਬਾਰੇ ਬਹੁਤ ਹੀ ਨੈਗੇਟਿਵ ਪ੍ਰਭਾਵ ਸੀ। ਪੂਰੇ ਦੇਸ਼ ਦੇ ਸਰਵੇਖਣ ਅਨੁਸਾਰ ਪੱਚੀ ਫੀਸਦੀ ਦੇ ਮੁਕਾਬਲੇ ਬਿਆਲੀ ਫੀਸਦੀ ਨੇ ਇਸ ਵਿਕਲਪ ਦੀ ਚੋਣ ਕੀਤੀ। ਇੱਕ ਨਵੇਂ ਪੋਲ ਦੇ ਮੁਤਾਬਕ ਹਾਲ ਹੀ ਦੇ ਵਿੱਚ ਹੋਏ ਸਰਵੇਖਣ ਵਿੱਚ ਲਿਬਰਲ ਵੋਟਰਾਂ ਦਾ ਦਿਲ ਨਹੀਂ ਜਿੱਤ ਪਾਏ, ਹਾਲਾਂਕਿ ਲੱਖਾਂ ਘਰ ਬਣਾਉਣ ਦੀ ਉਹਨਾਂ ਦੀ ਯੋਜਨਾ ਲਈ ਵਿਆਪਕ ਸਮਰਥਨ ਜ਼ਰੂਰ ਹੈ। ਲੈਜੇਰ ਦੇ ਸਰਵੇਖਣ ਲਈ ਅੱਧੇ ਉੱਤਰਦਾਤਾਵਾਂ ਤੋਂ ਸ਼ਰਮਿੰਦਾ ਹੋਏ ਨੇ ਤੇ ਉਹਨਾਂ ਦੀ ਸੰਘੀ ਬਜਟ ਬਾਰੇ ਨੈਗੇਟਿਵ ਰਾਏ ਸੀ, ਜੋ ਪਿਛਲੇ ਮੰਗਲਵਾਰ ਨੂੰ ਪੇਸ਼ ਕੀਤਾ ਗਿਆ ਸੀ। ਸਿਰਫ ਇੱਕੀ ਫੀਸਦੀ ਨੇ ਕਿਹਾ ਕਿ ਉਹਨਾਂ ਦੀ ਇੱਕ ਪੋਜ਼ਿਟਿਵ ਰਾਏ ਹੈ ਤੇ ਇੱਕ ਤਿਹਾਈ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਨਹੀਂ ਜਾਣਦੇ ਜਾਂ ਫਿਰ ਜਵਾਬ ਦੇਣਾ ਪਸੰਦ ਨਹੀਂ ਕਰਦੇ। ਫਿਰ ਵੀ ਸਰਵੇਖਣ ਕੀਤੇ ਗਏ ਲੋਕਾਂ ਦੇ ਵਿੱਚੋਂ ਪੈਂਹਠ ਫੀਸਦੀ ਨੇ ਕਿਹਾ ਹੈ ਕਿ ਦੋ ਹਜ਼ਾਰ ਇਕੱਤੀ ਤੱਕ ਤਿੰਨ ਦਸ਼ਮਲਵ ਨੌਂ ਮਿਲੀਅਨ ਘਰ ਬਣਾਉਣ ਦਾ ਟੀਚਾ, ਰਿਹਾਇਸ਼ ਤੇ ਡਾਲਰ ਅੱਠ ਦਸ਼ਮਲਵ ਪੰਜ ਬਿਲੀਅਨ ਖਰਚਣ ਦੀ ਯੋਜਨਾ ਦੇਸ਼ ਲਈ ਚੰਗੀ ਹੈ। ਲਿਬਰਲਾਂ ਨੇ ਹਾਊਸਿੰਗ ਉਪਾਵਾਂ ਤੇ ਭਾਰੀ ਜ਼ੋਰ ਦੇ ਕੇ ਬਜਟ ਤੋਂ ਪਹਿਲਾਂ ਦੇ ਹਫ਼ਤਿਆਂ ਵਿੱਚ ਕਈ ਐਲਾਨ ਕੀਤੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਜਟ ਬਾਰੇ ਪ੍ਰਤੀਕਿਰਿਆ ਦਿੰਦੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਹਰ ਪੀੜ੍ਹੀ ਲਈ ਨਿਰਪੱਖਤਾ ਤੇ ਕੇਂਦਰਿਤ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਜਿਵੇਂ ਹੀ ਕੈਨੇਡੀਅਨ ਇਹਨਾਂ ਉਪਾਵਾਂ ਨੂੰ ਹੁੰਦੇ ਦੇਖਦੇ ਨੇ, ਉਹ ਸਾਡੀ ਆਰਥਿਕਤਾ ਬਾਰੇ ਵਧੇਰੇ ਉਮੀਦ ਵੀ ਰੱਖ ਸਕਦੇ ਨੇ। ਪਿਛਲੇ ਹਫ਼ਤੇ ਦੇ ਅੰਤ ਵਿੱਚ ਪੰਦਰਾਂ ਸੌ ਬਾਈ ਕੈਨੇਡੀਅਨਾਂ ਦੇ ਲੈਜੇਰ ਪੋਲ ਨੂੰ ਗਲਤੀ ਦਾ ਮਾਰਜਨ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਆਨਲਾਈਨ ਸਰਵੇਖਣਾਂ ਨੂੰ ਅਸਲ ਦੇ ਵਿੱਚ ਬੇਤਰਤੀਬੇ ਨਮੂਨੇ ਵਜੋਂ ਨਹੀਂ ਮੰਨਿਆ ਜਾਂਦਾ। ਐਲਬਰਟਾ ਦੇ ਲੋਕ ਇਹ ਕਹਿਣ ਲਈ ਸਭ ਤੋਂ ਵੱਧ ਸੰਭਾਵਨਾ ਰੱਖਦੇ ਸਨ ਕਿ ਉਹਨਾਂ ਦਾ ਬਜਟ ਬਾਰੇ ਬਹੁਤ ਹੀ ਨੈਗੇਟਿਵ ਪ੍ਰਭਾਵ ਸੀ। ਪੂਰੇ ਦੇਸ਼ ਵਿੱਚ ਪੱਚੀ ਫੀਸਦੀ ਦੇ ਮੁਕਾਬਲੇ ਬਿਆਲੀ ਫੀਸਦੀ ਨੇ ਇਸ ਵਿਕਲਪ ਦੀ ਚੋਣ ਕੀਤੀ। ਪੋਲ ਵਿੱਚ ਹਿੱਸਾ ਲੈਣ ਵਾਲੇ ਅੱਧੇ ਤੋਂ ਵੱਧ ਲੋਕਾਂ ਨੇ ਕਿਹਾ ਕਿ ਉਹ ਸਿਹਤ ਸੰਭਾਲ ਤੇ ਸਿੱਖਿਆ ਕਰਮਚਾਰੀਆਂ ਲਈ ਐਨਰਜੀ ਐਫੀਸ਼ੀਐਂਸੀ, ਰਾਸ਼ਟਰੀ ਰੱਖਿਆ ਤੇ ਵਿਦਿਆਰਥੀ ਕਰਜ਼ਾ ਮੁਆਫੀ ਤੇ ਵਧੇਰੇ ਖਰਚ ਕਰਨ ਦੀਆਂ ਸਰਕਾਰ ਦੀਆਂ ਯੋਜਨਾਵਾਂ ਦੇ ਹੱਕ ਦੇ ਵਿੱਚ ਨੇ ਤੇ ਛਪੰਜਾ ਫੀਸਦੀ ਨੇ ਕਿਹਾ ਕਿ ਉਹ ਸੋਚਦੇ ਨੇ ਕਿ ਪੂੰਜੀ ਲਾਭ ਟੈਕਸ ਸ਼ਾਮਿਲ ਕਰਨ ਦੀ ਦਰ ਦੇ ਵਿੱਚ ਵਾਧਾ ਇੱਕ ਅਜਿਹਾ ਕਦਮ ਹੈ ਜਿਸ ਦਾ ਅਨੁਮਾਨ ਹੈ ਕਿ ਅਗਲੇ ਚਾਰ ਸਾਲਾਂ ਵਿੱਚ ਡਾਲਰ ਉੱਨੀ ਦਸ਼ਮਲਵ ਚਾਰ ਬਿਲੀਅਨ ਦਾ ਮਾਲੀਆ ਇਕੱਠਾ ਹੋਵੇਗਾ, ਜੋ ਕਿ ਚੰਗੀ ਗੱਲ ਹੈ। ਲਿਬਰਲ ਬਹੁਤ ਜ਼ਿਆਦਾ ਅਮੀਰਾਂ ਤੇ ਟੈਕਸ ਲਗਾ ਕੇ ਪੀੜ੍ਹੀ ਦਰ ਨਿਰਪੱਖਤਾ ਨੂੰ ਬਿਹਤਰ ਬਣਾਉਣ ਦੀ ਆਪਣੀ ਯੋਜਨਾ ਲਈ ਤਬਦੀਲੀ ਨੂੰ ਮਹੱਤਵਪੂਰਨ ਵੀ ਦੱਸ ਰਹੇ ਨੇ। ਇਸ ਨੇ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਸਮੇਤ ਆਲੋਚਨਾ ਕੀਤੀ ਹੈ ਕਿ ਜਿਸ ਨੇ ਮੰਗਲਵਾਰ ਨੂੰ ਚੇਤਾਵਨੀ ਦਿੱਤੀ ਕਿ ਡਾਕਟਰਾਂ ਦੀ ਭਰਤੀ ਤੇ ਰੱਖਣ ਦੀ ਯੋਗਤਾ ਨੂੰ ਪ੍ਰਭਾਵਿਤ ਕਰ ਸਕਦਾ ਹੈ। ਮੈਡੀਕਲ ਐਸੋਸੀਏਸ਼ਨ ਨੇ ਕਿਹਾ ਕਿ ਬਹੁਤ ਸਾਰੇ ਡਾਕਟਰਾਂ ਨੂੰ ਉੱਚ ਟੈਕਸਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਉਹਨਾਂ ਨੇ ਆਪਣੇ ਅਭਿਆਸਾਂ ਨੂੰ ਯਾਨੀ ਟ੍ਰੇਨਿੰਗ ਨੂੰ ਸ਼ਾਮਿਲ ਕੀਤਾ ਹੈ ਤੇ ਉਹਨਾਂ ਕੰਪਨੀਆਂ ਦੀ ਵਰਤੋਂ ਰਿਟਾਇਰਮੈਂਟ ਲਈ ਬਚਤ ਕਰਨ ਲਈ ਕੀਤੀ ਹੈ। ਪੋਲ ਦੇ ਵਿੱਚ ਕਿਹਾ ਗਿਆ ਕਿ ਪਚਵੰਜਾ ਸਾਲ ਤੋਂ ਵੱਧ ਉਮਰ ਦੇ ਸੱਠ ਫੀਸਦੀ ਉੱਤਰਦਾਤਾਵਾਂ ਦਾ ਸਮਰਥਨ ਪ੍ਰਾਪਤ ਹੈ, ਕਿਸੇ ਵੀ ਉਮਰ ਸਮੂਹ ਦੇ ਵਿੱਚ ਸਭ ਤੋਂ ਵੱਧ ਹੈ। ਅਠਾਰਾਂ ਤੇ ਪੈਂਤੀ ਦੇ ਵਿਚਕਾਰ ਦੇ ਲੋਕ ਅਗਲੇ ਦੋ ਦਹਾਕਿਆਂ ਦੇ ਵਿੱਚ ਰੱਖਿਆ ਤੇ ਡਾਲਰ ਤਿਹੱਤਰ ਬਿਲੀਅਨ ਖਰਚ ਕਰਨ ਦੀ ਲਿਬਰਲ ਯੋਜਨਾ ਦਾ ਸਮਰਥਨ ਕਰਨ ਦੀ ਘੱਟੋ-ਘੱਟ ਸੰਭਾਵਨਾ ਸੀ। ਲਗਭਗ ਅੱਧੇ ਉੱਤਰਦਾਤਾ ਸੰਤਾਲੀ ਫੀਸਦੀ ਨੇ ਕਿਹਾ ਕਿ ਉਹ ਚਾਹੁੰਦੇ ਨੇ ਕਿ ਸਰਕਾਰ ਖਰਚਿਆਂ ਤੇ ਪ੍ਰੋਗਰਾਮਾਂ ਦੇ ਕਟੌਤੀ ਕਰੇ ਤਾਂ ਜੋ ਜਲਦੀ ਤੋਂ ਜਲਦੀ ਬਜਟ ਨੂੰ ਫਿਰ ਤੋਂ ਸੰਤੁਲਿਤ ਕੀਤਾ ਜਾ ਸਕੇ। ਸਿਰਫ ਸੋਲਾਂ ਫੀਸਦੀ ਨੇ ਕਿਹਾ ਕਿ ਜ਼ਿਆਦਾ ਖਰਚ ਕਰਨਾ ਤੇ ਵੱਡੇ ਘਾਟੇ ਨੂੰ ਚਲਾਉਣਾ ਅਗਲੇ ਪੰਜ ਸਾਲਾਂ ਲਈ ਸਭ ਤੋਂ ਵਧੀਆ ਯੋਜਨਾ ਹੈ ਤੇ ਚੌਦਾਂ ਫੀਸਦੀ ਲੋਕ ਘਾਟੇ ਨੂੰ ਘੱਟ ਕਰਨ ਲਈ ਸਰਕਾਰ ਨੂੰ ਟੈਕਸ ਵਧਾਉਣਾ ਚਾਹੁੰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।